ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਦੱਸਦੇ ਹਾਂ। ਦੇਖੋ, ਇਹਦੇ ਨੱਬੇ ਕੁੰਡੇ ਥੱਲਿਓਂ ਆ ਅਤੇ ਸੌ ਕੁੰਡਾ ਉੱਤੋਂ ਆ, ਦਸ ਕੁੰਡੇ ਅਸੀਂ ਉੱਤੇ ਵਧਾਏ ਹੈ। ਪੰਜ ਇੰਚ ਦਾ ਬਾਰਡਰ ਬੁਣਿਆ ਅਤੇ ਹੁਣ ਅਸੀਂ ਦੂਜਾ ਕਲਰ ਲਾ ਕੇ ਇਹ ਕਲਰ ਲੱਗੂਗਾ, ਹੁਣ ਤੁਹਾਨੂੰ ਦੱਸਦੇ ਹਾਂ ਅਸੀਂ। ਦੇਖੋ, ਇਹ ਅਸੀਂ ਪੰਜ ਇੰਚ ਦਾ ਬਾਰਡਰ ਬੁਣ ਲਿਆ ਅਤੇ ਦਸ ਕੁੰਡੇ ਅਸੀਂ ਉਲਟੀ ਸਿਲਾਈ ਵਧਾ ਲਏ ਅਤੇ ਹੁਣ ਆਪਾਂ ਦੂਜਾ ਕਲਰ ਲਾਉਣੇ ਆ। ਦੇਖੋ, ਇਹ ਗੁਲਾਬੀ ਕਲਰ ਹੈ। ਪਹਿਲੀ ਸਿਲਾਈ ਪਾਉਣੀ ਹੈ। ਪਹਿਲੀ ਤੁਸੀਂ ਪਹਿਲਾ ਕੁੰਡਾ ਬੁਣ ਲਓ, ਚਾਹੇ ਉਤਾਰ ਲਓ, ਅਸੀਂ ਤਾਂ ਉਤਾਰਦੇ ਹਾਂ, ਬੁਣਦੇ ਹੀ ਹਾਂ। ਦੇਖੋ, ਹੁਣ ਆਪਣੀ ਇਹ ਸਾਰੀ ਸਿੱਧੀ ਸਿੱਧੀ ਬਣੂ ਬਣੂਗੀ ਸਿਲਾਈ। ਦੇਖੋ, ਇਸ ਤਰ੍ਹਾਂ ਇਹ ਆਪਾਂ ਸਾਰੀ ਸਿੱਧੀ ਸਿੱਧੀ ਬਣਾ ਲੈਣੀ ਆ, ਸਿੱਧੇ ਪਾਸਿਓਂ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਵੀਡੀਓ ਪਸੰਦ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਆਪਾਂ ਸਾਰੀ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਅਸੀਂ ਇਹ ਸਿੱਧੀ ਸਿਲਾਈ ਹੁਣ ਆਪਣੀ ਪੈਣ ਵਾਲੀ ਹੈ। ਅਤੇ ਜੇ ਤੁਸੀਂ ਸਾਥੋਂ ਬਲਾਊਜ ਬਣਾਉਣਾ ਜਾਂ ਸਕੀਵੀ ਬਣਾਉਣੀ ਹੈ, ਜੂੜੇ ਵਾਲੀ ਟੋਪੀ ਬਣਾਉਣੀ ਹੈ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਜੈਕਟ ਬਣਾਉਣੀ ਹੈ ਤਾਂ ਵੀ, ਅਤੇ ਆਹ ਬਲਾਊਜ ਥੋੜ੍ਹੀ ਠੰਡ 'ਚ ਪੈਂਦੇ ਆ, ਇਹ ਪੰਜ ਚਾਰ ਦਿਨਾਂ 'ਚ ਤਿਆਰ ਹੋ ਜਾਂਦਾ ਹੈ। ਇਹਦਾ ਆਰਡਰ ਕਰ ਸਕਦੇ ਹੋ, ਜਲਦੀ ਜਲਦੀ ਬਣ ਕੇ ਤਿਆਰ ਹੋ ਜਾਊਗੀ। ਸਕੀਵੀ ਅਤੇ ਜੈਕਟ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਅਤੇ ਗਰਮੀਆਂ ਵਿੱਚ ਬਣਾਉਣ ਨੂੰ ਸਾਨੂੰ ਆਰਡਰ ਕਰੋ ਤੁਸੀਂ ਅਗਲੇ ਸਿਆਲ ਵਾਸਤੇ ਜੈਕਟ, ਸਕੀਵੀਆਂ, ਅਤੇ ਅਸੀਂ ਬਣਾ ਕੇ ਤਿਆਰ ਕਰਕੇ ਦੇਵਾਂਗੇ। ਜਿਹਦਾ ਪਹਿਲਾਂ ਆਰਡਰ ਆਊਗਾ ਉਹਦਾ ਪਹਿਲਾਂ ਬਣੂਗਾ, ਜਿਵੇਂ ਜੇ ਲੇਟ ਹੋ ਜਾਊਗਾ ਫਿਰ ਉਹਦਾ ਲੇਟ ਹੀ ਬਣੂਗਾ। ਅਤੇ ਤੁਸੀਂ ਸਾਨੂੰ ਆਰਡਰ ਕਰੋ। ਦੇਖੋ, ਇਹ ਆਪਾਂ ਸਾਰੀ ਸਿੱਧੀ ਸਿਲਾਈ ਪਾ ਲਈ ਹੈ, ਹੁਣ ਉਲਟੇ ਪਾਸੇ ਹੈ। ਅਗਲੇ ਸਿਆਲ ਵਾਸਤੇ ਸਾਨੂੰ ਤੁਸੀਂ ਆਰਡਰ ਕਰੋ ਅਤੇ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਜੂੜੇ ਵਾਲੀਆਂ ਟੋਪੀਆਂ, ਜਰਾਬਾਂ ਬਣਾਉਣੀਆਂ ਜਰਾਬਾਂ, ਜਿਹੜਾ ਵੀ ਡਿਜ਼ਾਈਨ ਆਖੋਗੇ ਉਹ ਵੀ ਡਿਜ਼ਾਈਨ ਪਾ ਕੇ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਦੇਖੋ, ਉਲਟੇ ਪਾਸਿਓਂ ਇਹ ਦੂਜੀ ਸਿਲਾਈ ਹੈ, ਉਲਟੇ ਪਾਸਿਓਂ ਸਾਰੀ ਉਲਟੀ ਬਣੂਗੀ।
ਇਹ ਉਲਟੀ ਸਿਲਾਈ ਦੂਜੀ ਉਲਟੀ ਅਤੇ ਉਲਟੇ ਪਾਸਿਓਂ ਉਲਟੀ ਬਣੂਗੀ। ਅਤੇ ਤੁਸੀਂ ਸਾਨੂੰ ਜਰਾਬਾਂ, ਜੂੜੇ ਵਾਲੀ ਟੋਪੀ ਅਤੇ ਬਲਾਊਜ, ਸਕੀਵੀ, ਜੈਕਟ, ਕੋਟੀ ਕੁਛ ਵੀ ਆਰਡਰ ਕਰ ਸਕਦੇ ਹੋ। ਜਿਹੜਾ ਪਹਿਲਾਂ ਆਰਡਰ ਕਰੂ ਉਹਦਾ ਪਹਿਲਾਂ ਤਿਆਰ ਹੋਊਗਾ ਆਰਡਰ, ਅਤੇ ਜਿਹੜਾ ਬਾਅਦ 'ਚ ਕਰੂਗਾ ਉਹਦਾ ਲੇਟ, ਜੇ ਲੇਟ ਆਰਡਰ ਕਰੂ ਫਿਰ ਉਹਦਾ ਲੇਟ ਹੋਊ। ਅਗਲੇ ਸਿਆਲ ਵਾਸਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਉਲਟੇ ਪਾਸੇ ਸਾਰੀ ਸਿਲਾਈ ਉਲਟੀ ਪਾ ਕੇ ਫਿਰ ਤੁਹਾਨੂੰ ਦੱਸਦੇ ਹਾਂ। ਦੋ ਸਿਲਾਈਆਂ ਆਪਾਂ ਪਾ ਲਈਆਂ, ਹੁਣ ਆਪਣੀ ਤੀਜੀ ਸਿਲਾਈ ਹੈ। ਦੇਖੋ, ਪਹਿਲਾ ਕੁੰਡਾ ਬੁਣ ਲਿਆ ਅਤੇ ਇੱਕ ਕੁੰਡਾ ਆਪਾਂ ਹੋਰ ਬੁਣਿਆ। ਦੇਖੋ, ਦੋ ਕੁੰਡੇ ਬੁਣ ਲਏ। ਹੁਣ ਆਪਾਂ ਦੋ ਤੋਂ ਇੱਕ ਬਣਾਉਣਾ, ਇੱਕ, ਦੋ, ਤਿੰਨ। ਦੋ ਕੁੰਡੇ ਆਪਾਂ ਸਿੱਧੇ ਬੁਣੇ, ਦੋ ਤਿੰਨਾਂ ਦਾ ਆਪਾਂ ਦੋ ਤੋਂ ਇੱਕ ਇੱਕ ਬਣਾਇਆ। ਹੁਣ ਆਪਾਂ ਇੱਕ ਕੁੰਡਾ ਸਿੱਧਾ ਹੋਰ ਬੁਣਨਾ, ਫਿਰ ਆਪਾਂ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾਉਣੀ। ਦੇਖੋ, ਦੋ, ਤਿੰਨ, ਚਾਰ, ਪੰਜ, ਛੇ। ਦੇਖੋ, ਦੋ ਕੁੰਡੇ ਸਿੱਧੇ ਬੁਣੇ, ਤਿੰਨਾਂ ਦਾ ਦੋ ਤੋਂ ਇੱਕ ਇੱਕ ਬਣਾਇਆ, ਇੱਕ ਕੁੰਡਾ ਸਿੱਧਾ ਬਣਿਆ। ਫਿਰ ਆਪਾਂ ਜਾਲੀਆਂ ਬਣਾਈਆਂ ਛੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਦੋ ਦਾ ਇੱਕ ਬਣਾਉਣਾ, ਇੱਕ, ਦੋ, ਤਿੰਨ। ਇਹ ਆਪਣਾ ਇੱਕ ਡਿਜ਼ਾਈਨ ਪੂਰਾ ਹੋ ਗਿਆ। ਦੋ ਕੁੰਡੇ ਸਿੱਧੇ, ਤਿੰਨ ਵਾਰੀ ਆਪਾਂ ਦੋ ਦਾ ਇੱਕ ਇੱਕ ਬਣਾਇਆ, ਇੱਕ ਕੁੰਡਾ ਫਿਰ ਸਿੱਧਾ ਬਣਿਆ, ਫਿਰ ਛੇ ਜਾਲੀਆਂ ਬਣਾਈਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਆਪਾਂ ਤਿੰਨ ਵਾਰੀ ਦੋ ਤੋਂ ਇੱਕ ਬਣਾਇਆ। ਦੇਖੋ, ਛੇ ਕੁੰਡੇ ਘੱਟ ਗਏ, ਤਿੰਨ ਇੱਧਰੋਂ, ਤਿੰਨ ਇੱਧਰ, ਛੇ ਇੱਧਰ ਵੱਧ ਗਏ। ਇਹ ਆਪਣਾ ਇੱਕ ਡਿਜ਼ਾਈਨ ਪੂਰਾ ਹੋ ਗਿਆ। ਦੇਖੋ, ਹੁਣ ਫਿਰ ਆਪਾਂ ਤਿੰਨ ਵਾਰੀ ਦੋ ਤੋਂ ਇੱਕ ਬਣਾਉਣਾ। ਆਪਣਾ ਦੂਜਾ ਡਿਜ਼ਾਈਨ ਚੱਲ ਪਿਆ, ਇੱਕ, ਦੋ, ਤਿੰਨ। ਆਹ ਤਿੰਨ ਤਾਂ ਇੱਧਰਲੇ ਕੁੰਡੇ ਘਟੇ ਵਧੇ ਆ, ਉਹ ਘਟੇ ਆ। ਦੂਜਾ ਡਿਜ਼ਾਈਨ ਚੱਲ ਪਿਆ ਤਿੰਨ ਏ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣਨਾ। ਹੁਣ ਆਪਾਂ ਫਿਰ ਛੇ ਜਾਲੀਆਂ ਬਣਾਉਣੀਆਂ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਦੇਖੋ, ਆਪਾਂ ਛੇ ਜਾਲੀਆਂ ਬਣਾ ਲਈਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਤਿੰਨ ਵਾਰੀ ਇੱਕ, ਦੋ, ਤਿੰਨ। ਇਹ ਆਪਣੇ ਦੋ ਡਿਜ਼ਾਈਨ ਬਣ ਗਏ। ਦੇਖੋ, ਪਹਿਲਾਂ ਆਪਾਂ ਇੱਕ ਤਿੰਨ ਇੱਧਰੋਂ ਘਟਾਏ, ਫਿਰ ਛੇ ਜਾਲੀਆਂ ਬਣਾਈਆਂ, ਫਿਰ ਤਿੰਨ ਵਾਰੀ ਘਟਾਇਆ, ਫਿਰ ਆਪਣੇ ਇਹ ਇੱਕ ਡਿਜ਼ਾਈਨ ਬਣ ਗਿਆ। ਫਿਰ ਆਪਾਂ ਤਿੰਨ ਵਾਰੀ ਦੋ ਤੋਂ ਇੱਕ ਕੀਤਾ ਆਹ ਵਾਲਾ, ਫਿਰ ਆਪਾਂ ਛੇ ਜਾਲ, ਇੱਕ ਕੁੰਡਾ ਸਿੱਧਾ ਬਣਿਆ, ਛੇ ਜਾਲੀਆਂ ਬਣਾਈਆਂ ਤਿੰਨ ਵਾਰੀ ਇੱਧਰੋਂ, ਇਹ ਦੋ ਡਿਜ਼ਾਈਨ ਹੋ ਗਏ ਆਪਣੇ। ਅੱਗੇ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਤੀਜੀ ਸਿਲਾਈ ਆਪਣੇ ਸਿਰੇ 'ਤੇ ਆ ਗਈ। ਦੇਖੋ, ਹੁਣ ਆਪਾਂ ਛੇ ਜਾਲੀਆਂ ਬਣਾਵਾਂਗੇ ਇੱਥੇ। ਹੁਣ ਆਪਾਂ ਤਿੰਨ ਵਾਰੀ ਇੱਕ, ਦੋ, ਤਿੰਨ। ਦੇਖੋ, ਆਪਣਾ ਤਿੰਨ ਵਾਰੀ ਇੱਕ ਬਣ ਗਿਆ, ਦੋ ਕੁੰਡੇ ਰਹਿ ਗਏ। ਦੇਖੋ, ਲਓ, ਇਸੇ ਤਰ੍ਹਾਂ ਇੱਧਰ ਦੋ ਕੁੰਡੇ ਤੇ ਤਿੰਨ, ਇਸੇ ਤਰ੍ਹਾਂ ਇੱਧਰ। ਦੇਖੋ ਜੀ, ਆਪਾਂ ਤੀਜੀ ਸਿਲਾਈ ਪਾ ਲਈ। ਹੁਣ ਆਪਾਂ ਚੌਥੀ ਸਿਲਾਈ ਤੇ ਉਲਟੇ ਪਾਸਿਓਂ ਹੈ, ਇਹ ਸਾਰੀ ਸਿਲਾਈ ਉਲਟੀ ਉਲਟੀ ਬਣੂਗੀ। ਦੇਖੋ, ਇਸ ਤਰ੍ਹਾਂ ਇਹ ਚੌਥੀ ਸਿਲਾਈ ਹੈ। ਇਹ ਬਣਾ ਲੈਂਦੇ, ਫਿਰ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਣੀਆਂ ਚਾਰ ਸਿਲਾਈਆਂ ਪੈ ਗਈਆਂ। ਹੁਣ ਆਪਣੀ ਪੰਜਵੀਂ ਸਿਲਾਈ ਹੈ। ਇਹ ਛੇ ਸਿਲਾਈਆਂ ਦਾ ਡਿਜ਼ਾਈਨ ਹੈ। ਦੇਖੋ, ਧਾਗਾ ਆਪਦੇ ਕੰਨੀ ਕਰਿਆ, ਉਲਟੀ ਬੁਣਨੀ ਹੈ, ਸਿੱਧੇ ਪਾਸਿਓਂ ਹੈ, ਸਿੱਧੇ ਪਾਸਿਓਂ ਉਲਟੀ ਬੁਣਨੀ ਹੈ ਇਹ ਸਿਲਾਈ। ਪੰਜਵੀਂ ਸਿਲਾਈ ਆਪਾਂ ਸਿੱਧੇ ਪਾਸਿਓਂ ਉਲਟੀ ਬੁਣਨੀ ਹੈ। ਦੇਖੋ, ਆਪਣਾ ਸਿੱਧਾ ਪਾਸਾ ਇਹ ਇਹ ਸਾਰੀ ਉਲਟੀ ਉਲਟੀ ਬਣੂਗੀ। ਇਹ ਸਾਰੀ ਬਣਾ ਲੈਂਦੇ ਹਾਂ, ਫਿਰ ਦੱਸ। ਜੇ ਸਾਰੀ ਸਿਲਾਈ ਪਾਉਣੀ ਦੱਸਦੇ ਤਾਂ ਵੀਡੀਓ ਬੜੀ ਲੰਮੀ ਹੋ ਜਾਂਦੀ ਹੈ, ਇਸ ਕਰਕੇ।
ਦੇਖੋ, ਇਹ ਆਪਣੀ ਸਾਰੀ ਸਿਲਾਈ ਉਲਟੀ ਪਈ, ਉਲ ਸਿੱਧੇ ਪਾਸੇ ਉਲਟੀ ਸਿਲਾਈ ਪਈ ਪੰਜਵੀਂ। ਪੰਜ ਸਿਲਾਈਆਂ ਪੈ ਗਈਆਂ, ਹੁਣ ਇਹ ਛੇਵੀਂ ਸਿਲਾਈ ਹੈ। ਉਲਟੇ ਪਾਸਿਓਂ ਛੇਵੀਂ ਸਿਲਾਈ, ਹੁਣ ਇਹ ਸਿੱਧੀ ਬਣੂਗੀ, ਉਲਟੇ ਪਾਸਿਓਂ ਸਿੱਧੀ ਬਣੂਗੀ। ਦੇਖੋ ਇਸ ਤਰ੍ਹਾਂ। ਇਹ ਆਪਾਂ ਬਣਾ ਲੈਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਆਪਣੀ ਛੇਵੀਂ ਸਿਲਾਈ ਪੂਰੀ ਹੋਣ ਲੱਗੀ ਹੈ। ਛੇ ਸਿਲਾਈਆਂ ਦਾ ਡਿਜ਼ਾਈਨ ਹੈ। ਛੇ ਛੇ ਸਿਲਾਈਆਂ 'ਚ ਡਿਜ਼ਾਈਨ ਪੂਰਾ ਹੋ ਜਾਂਦਾ। ਤੁਸੀਂ ਇੱਕ ਕਲਰ ਦੀ ਵੀ ਬਣਾ ਸਕਦੇ ਹੋ ਅਤੇ ਦੋ ਕਲਰ ਦੀ ਵੀ। ਜੇ ਤੁਸੀਂ ਇੱਕ ਕਲਰ ਦੀ ਬਣਵਾਉਣੀ ਹੋਵੇ ਤਾਂ ਇੱਕ ਕਲਰ ਦੀ ਵੀ ਬਣਵਾ ਸਕਦੇ ਹੋ। ਅਤੇ ਅਸੀਂ ਸੂਟ ਵੀ ਪੇਂਟ ਕਰਦੇ ਹਾਂ, ਸੂਟਾਂ 'ਤੇ ਕਢਾਈ ਵੀ ਕਰਦੇ ਹਾਂ। ਜੇ ਉਹ ਕਰਵਾਉਣੀ ਹੋਵੇ, ਉਹ ਵੀ ਕਰਵਾ ਸਕਦੇ ਹੋ। ਤੁਹਾਨੂੰ ਅਗਲੀ ਵੀਡੀਓ 'ਚ ਸੂਟ ਦਿਖਾਵਾਂਗੇ ਜਿਹੜੇ ਅਸੀਂ ਪੇਂਟ ਕੀਤੇ ਹੋਏ ਆ। ਜੇ ਕਰਵਾਉਣੇ ਹੋਣ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਛੇ ਸਿਲਾਈਆਂ ਹੋ ਗਈਆਂ, ਛੇ ਸਿਲਾਈਆਂ 'ਚ ਡਿਜ਼ਾਈਨ ਪੂਰਾ ਹੋ ਗਿਆ। ਦੇਖੋ, ਹੁਣ ਆਪਣਾ ਦੂਜਾ ਕਲਰ ਬਦਲਿਆ ਜਾਊਗਾ, ਦੂਜਾ ਕਲਰ ਲੱਗੂਗਾ। ਦੇਖੋ, ਉਵੇਂ ਹੀ ਫਿਰ ਇਹ ਆਪਣੀ ਸਿੱਧੀ ਸਿਲਾਈ ਪਊਗੀ ਪਹਿਲੀ। ਪਹਿਲੀ ਸਿਲਾਈ ਫਿਰ ਆਪਣੀ ਸਿੱਧੀ ਪਊਗੀ। ਛੇ ਛੇ ਸਿਲਾਈਆਂ ਦਾ ਡਿਜ਼ਾਈਨ ਇੱਕ ਕਲਰ 'ਚ ਵੀ ਬਣਵਾ ਸਕਦੇ ਹੋ ਤੁਸੀਂ ਅਤੇ ਦੋ ਕਲਰ 'ਚ ਵੀ। ਦੇਖੋ, ਇਸ ਤਰ੍ਹਾਂ ਬਣਦਾ ਜਾਊਗਾ।
ਹੁਣ ਇਹ ਇਹ ਵਾਲਾ ਸ਼ੁਰੂ ਹੋ ਗਿਆ, ਫਿਰ ਫਿਰ ਇਹ ਸ਼ੁਰੂ, ਫਿਰ ਇਹ ਫਿਰ ਇਹ ਆਪਾਂ ਨੌ ਪਾਉਣੀਆਂ, ਮੋਢਿਆਂ ਦੀ ਕਾਟ ਤੀਕਰ ਨੌ ਪੈਣਗੀਆਂ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਹੋ ਜਿਹੀ ਲੱਗੀ, ਅਤੇ ਵੱਧ ਤੋਂ ਵੱਧ ਆਰਡਰ ਕਰੋ ਸਾਨੂੰ, ਜਲਦੀ ਤੋਂ ਜਲਦੀ ਆਰਡਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।